ਮੈਂ ਸਿਰਫ ਸੁਨੰਦਾ ਦਾ ਸ਼ਰਮਾ ਦੀ سپورਟ ਦੇ ਵਿੱਚ ਖੜਿਆ ਹਾਂ ਜਾਂ ਫਿਰ ਮੈਂ ਉਹਨਾਂ ਦੇ ਹੱਕ ਚ ਬੋਲ ਰਿਹਾ ਹਾਂ ਮੈਂ ਹਰ ਕਲਾਕਾਰ ਦੀ سپورਟ ਚ ਜਿਹਦੇ ਨਾਲ ਠੱਗੀ ਹੋਈ ਹੈ ਇਹ ਸਿਰਫ ਸੁਨੰਦਾ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਇਹ ਡਾਇਰੈਕਟਰ ਆਪ ਨਹੀਂ ਵੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀ ਕੱਟ ਦੇਈਏ ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਸਾਨੂੰ ਦਿੰਦੇ ਨੇ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਹਾਂ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚ ਵੀ ਆਪਣਾ ਹੀ ਕਮਿਸ਼ਨ ਕੱਟ ਲੈਂਦਾ ਇਹਦਾ ਜਦੋਂ ਸੁਨੰਦ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨੇ ਤੋਂ ਪਹਿਲਾਂ ਇਹਨਾਂ ਨੂੰ ਮੇਲਸ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੜੀਏ ਤੁਹਾਨੂੰ ਮੇਰੀ ਟੀਮ ਮੇਲਦ ਲਿਖਾ ਦਊਗੀ ਸਾਡੇ ਵੱਲੋਂ ਕਿੱਤਿਆਂ ਗਈਆਂ ਅਸੀਂ 7 ਮਹੀਨਿਆਂ ਤੋਂ ਮੈਂ ਲਗਭਗ ਖੁਦ ਮਿਹਨਤਾਂ ਕਰ ਚੁੱਕਿਆ ਕਿ ਤੁਸੀਂ ਪੈਸੇ ਜਿੰਨੇ ਦੇਣੇ ਜਿੰਨੇ ਤੁਹਾਨੂੰ ਲੱਗਦਾ ਉਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰ ਲਿਆ ਹੈ। ਅਡਾ ਝੰਡੜ ਪੈ ਜਿੱਤੇ ਅਸੀਂ ਫਸਣਾ ਵੀ ਨਹੀਂ ਚਾਹਦੇ ਹੁੰਦੇ ਇਹ ਪਹਿਲੀ ਵਾਰ ਪਿਆ। ਤੇ ਤੁਹਾਡੇ ਸਵਾਲ ਨੇ ਕੁਝ ਤੁਸੀਂ ਪੁੱਛ ਲਿਓ ਮੈਂ ਦੱਸ ਵੀ ਦਊਗਾ ਪਰ ਮੈਂ ਪਹਿਲਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਸਕਾਈ ਡਿਜੀਟਲ ਕੰਪਨੀ ਹੋਗੀ ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਜਿਹੜੇ ਸਾਡੇ ਇੱਕ ਕੰਮ ਦੇ ਵਿੱਚ ਸਾਡਾ ਇੱਕ ਪਾਰਟ ਦਾ ਰੋਲ ਅਦਾ ਕਰ ਰਹੇ ਨੇ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਕਿ ਮੈਂ ਸਿਰਫ ਸੁਨੰਦਾ ਸ਼ਰਮਾ ਦੀ ਸਪੋਰਟ ਦੇ ਵਿੱਚ ਖੜਿਆ ਹਾਂ ਜਾਂ ਫਿਰ ਮੈਂ ਉਹਨਾਂ ਦੇ ਹੱਕ ਚ ਬੋਲ ਰਿਹਾ ਹਾਂ ਮੈਂ ਹਰ ਕਲਾਕਾਰ ਦੀ ਸਪੋਰਟ ਚ ਜਿਹਦੇ ਨਾਲ ਠੱਗੀ ਹੋਈ ਹੈ ਇਹ ਸਿਰਫ ਸੁਨੰਦਾ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਮੇਰਾ ਨਾਲ ਸ਼੍ਰੀ ਬਰਾੜ ਦਾ ਵੀ ਕੇਸ ਹੈ ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਘਬਰਾਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਉਹਨਾਂ ਤੋਂ ਡਰਦੇ ਨੇ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹੋ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸਦਿਆਂ ਵੀ ਇਹ ਵੀ ਹੁੰਦਾ ਕਿ ਸਾਨੂੰ ਤਾਂ ਮਕਾਇਆ ਵੀ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਆ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਸ਼੍ਰੀ ਬਰਾਲਵਾਗੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋٹے ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਨੇ ਆ ਜਦੋਂ ਸਾਹਮਣੇ ਤੋਂ ਸਾਪਾ ਨਹੀਂ ਪੁਗਾਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਨੂੰ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਉਗਾ ਸਕਦੇ ਹੋਰ ਕੋਈ ਤੁਸੀਂ ਸਵਾਲ ਤੁਸੀਂ ਸਾਡੇ ਮਾਮਲੇ ਜਿਹੜੀ ਤੁਸੀਂ ਹੁਣ ਸਿੰਧਰ ਦੇ ਮੈਡਿਕੂ ਲੈ ਕੇ ਜਿਹੜੀ ਤੁਸੀਂ ਆਪ ਦੀ ਥੋੜੀ ਜਿਹੀ ਕੰਪਲੇਟ ਹੈਗੀ ਹੈ ਉਹਦੇ ਬਾਰੇ ਦੱਸ ਦੋ ਕਿ ਕਿਹੜੀ ਤੁਸੀਂ ਕੰਪਲੇਟ ਕੋਈ ਕੰਪਲੇਟ ਦਰਜ ਕਰਾਈ ਹੈ ਕੋਈ ਕੰਪਲੇਟ ਅਸੀਂ ਪਰਸੋਂ ਦਿੱਤੀ ਹੈ ਜੀ ਐਸਐਚਓ ਸਾਹਣੇ ਚ ਤੇ ਅਸਲ ਮਟੋਰ ਸਾਹਣੇ ਚ ਜੀ ਕੰਪਲੇਟ ਦਾ ਮਸਲਾ ਕੀ ਹੈ ਤੁਸੀਂ ਦੱਸੋ ਕੰਪਲੇਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾ ਦਵਾਂ ਨਾ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਹਾਂ ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਆਉਂਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਹੈ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਉਂਟ ਚਾਹੀਦਾ ਹੈ ਇੱਕ ਫਿਕਸਡ ਅਮਾਉਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਗੀ ਤੁਹਾਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਆਜੀ ਤੁਹਾਡੇ ਨਾਲ ਖੜੇ ਆ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ ਬਹੁਤ ਪੜ੍ਹਿਆ ਲਈ ਹੈਵੀ ਹੋਇਆ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ ਜੋ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਕਰੋਂ ਡਰਦੇ ਵੀ ਹੁੰਨੇ ਆ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਹੈ ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਮੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ ਹੈ ਅਸੀਂ ਉਹ ਪੂਰਾ ਰਿਕੂਪਰ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਹੈ ਕਿ ਸਾਡੇ ਨਾਲ ਹੀ ਕੰਮ ਕਰੋ ਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਾਂ ਨਾਲ ਲੱਗ ਜਾਈਏ ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਦੋਂ ਬਾਅਦ ਲਈ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਆ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਹੀ ਕਮਿਸ਼ਨ ਕੱਟਦੇ ਨੇ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਧੋਰੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ-ਹੌਲੀ 1 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੋਇਆ ਸੀ ਸਤੰਬਰ 2021 ਹਾਂਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨਾਲ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਦੀ ਹੱਤਾਂ ਹੋ ਰਿਹਾ ਜਾਂ ਮੇਰੇ ਨਾਲ ਦੀ ਹੱਤਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱਤਾ ਵੀ ਗਿਆ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵੀਊ ਪਵਾ ਦੇ ਚਾਹੇ 100 ਪਵਾ ਦੇ ਚਾਹੇ 1000 ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਹੈ ਸਾਡਾ ਗਾਣਾ ਉਵੇਂ ਨਹੀਂ ਚੱਲ ਪਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2021 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਇਸਟੈਬਲਿਸ਼ਡ ਆਰਟਿਸਟ ਹਾਂ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰਿਆ ਨੇ ਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਮੇਰਾ ਗਰਾਫ ਥੱਲੇ ਜਾਂਦਾ ਜਾ ਰਿਹਾ ਹੈ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ ਪਾ ਰਹੇ ਮੇਰੇ ਗਾਣੇ ਕਮਾ ਨਹੀਂ ਪਾ ਰਹੇ ਉਦੋਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਆਂ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਵਿੱਚ ਜਦੋਂ ਅਸੀਂ ਲੜਦੇ ਪੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਦੇ ਫਲਿਆ ਜਾਂਦਾ ਕਿ ਜਿਹੜਾ ਸਾਡਾ origignal channel ਹੈ ਉਹ ਥੱਲੇ ਦਾਅਵਾ ਜਾਂਦਾ ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਬੋਲਿੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚਲਦਾ ਹਨਾ ਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹੋ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲ ਹੋਣਗੇ ਜਿਨ੍ਹਾਂ ਦਾ ਰੇਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣੀਆਂ ਮਿਲ ਜਣ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਸ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਅਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸੀ ਰਕੂਪੀ ਕਰਤਾ ਉਸ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣੇ ਸਾਨੂੰ ਦਿੱਤਾ ਜਾ ਕੋ ਮਾਇਆ ਜਾਂਦਾ ਜੀ ਸਾਨੂੰ ਬਹੁਤ ਲੰਬੇ ਗੇੜ ਚ ਪਾਇਆ ਜਾਂਦਾ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ ਸਾਡਾ ਡਾਇਰੈਕਟਰ ਦੀ ਫੀਸ ਅਜੇ ਦੇਣੀ ਆ ਮਾਡਲ ਦੀ ਫੀਸ ਦੇਣੀ ਆ ਤਾਂ ਹੋਰ ਬਹੁਤ ਸਾਰੇ 뮤జిక్ ਡਾਇਰੈਕਟਰਾਂ ਦੀ ਫੀਸ ਦੇਣੀ ਹੁੰਦੀ ਆ ਉਦੋਂ ਸਾਨੂੰ ਅਰਜੈਂਟ ਪੈਸਾ ਚਾਹੀਦਾ ਹੁੰਦਾ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ ਉਸੇ ਦਰਾਂ ਨਾਲ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਂਦੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹੁੰਦਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁੱਦ ਦੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ ਭਾਈ ਟੋਟਲ ਕਿੰਨੇ ਇਰੇ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਆ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਲਗਾਇਆ ਜਾਂਦਾ ਹੈ ਜਿਵੇਂ ਜਿਵੇਂ ਸਾਡੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਾ ਦਾ ਵੀ ਕੇਸ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਬਰਾਂਡ ਦਾ ਕੇਸ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨੇ ਤੋਂ ਪਹਿਲਾਂ ਇਹਨਾਂ ਨੂੰ ਮੇਲਸ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੇੜੀਏ ਤੁਹਾਨੂੰ ਮੇਰੀ ਟੀਮ ਮੇਲ ਦ ਦਿਖਾ ਦੂਗੀ ਸਾਡੇ ਵੱ ਤੁਸੀਂ ਪੈਸੇ ਜਿੰਨੇ ਦੇਣੇ ਆ ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਰ ਵੱਧ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਪਿਆਏ ਹੋਇਆ ਤੇ ਕਿਹਾ ਕਿ 2 ਕਰੋੜ ਰੁਪਏ ਮੰਗ ਰਿਹਾ ਹਾਂ ਹਾਂਜੀ 2 ਕਰੋੜ ਵਾਲੀ ਗੱਲ ਵੀ ਕਰੋ 2 ਕਰੋੜ ਮੰਗ ਰਿਹਾ ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾਈ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਆ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਰੋਂਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਹਾਂਜੀ ਜੇਕਰ ਫੇਕ ਚੈਨਲ ਤੇ ਕੋਈ ਕੌੰਦਾ ਕਾਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਸੀਂ ਐਕਸੈਸ ਤੋਂ ਮਲੇ ਕਾਪੀਰਾਈਟ ਦੇਉਗੇ ਫਿਰ ਜੇ ਤਾਂ ਉਹਨਾਂ ਨੂੰ ਮਿਲ ਗਿਆ ਸਾਨੂੰ ਕਾਪੀਰਾਈਟ ਸਾਡੇ ਰਹੀ ਅਸੀਂ ਖੁਦ ਮਾਲਕ ਆ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਭਾਈ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਹੋਰ ਸੁਧਾਰ ਦਵਾਂ ਹਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ 'ਤੇ ਤੁਹਾਡੇ ਗਾਣੇ ਪਾਏ ਜਾਂਦੇ ਹਨ ਜਿਹੜੀ ਕੰਪਨੀ ਨਾਲ ਤੁਸੀਂ ਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੁੰਦੇ ਆ ਉਹਨਾਂ ਦੇ ਜਿਹੜੇ ਪਲਾਨ ਹੁੰਦੇ ਆ ਬਲਾ ਕੇ ਉਹ ਕਰਦੇ ਨਹੀਂ ਪਰ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ ਇੱਕ ਇਹ ਕੰਪਨੀ ਕਿ ਇਹ ਕੰਪਨੀ ਆ ਕਿਉਂਕਿ ਦੋ ਦin ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੋਈ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਉਹ ਜਦੋਂ ਤੁਹਾਨੂੰ ਲੱਗਦਾ ਹੈ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆ ਨਹੀਂ ਚਿਰਨਲ ਆ ਹੋ ਗਿਆ ਹੈ ਵੀਰੇ ਅਲੱਗ ਅਲੱਗ ਪੰਜਾ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਨੇ ਕਾਪੀਰਾਈਟ ਵਾਲੀ ਉਹ ਅਲੱਗ ਅਲੱਗ ਚੈਨਲਾਂ ਤੇ ਜਦੋਂ ਪਾਏ ਜਾਂਦੇ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹੈਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕੀ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨਹੀਂ ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਆ ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋਈ ਵੀ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ ਪਰ ਇਹੇ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਰਿਮੂਵ ਕਰਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਉਹਨਾਂ ਵਿੱਚ ਬਹੁਤ ਫੇਰ ਬਦਲਦੇ ਆ। ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਇਜ਼ੀਲੀ ਐਡੀਟਡ ਹੁੰਦੀਆਂ ਨੇ। ਤੇ ਇਜ਼ੀਲੀ ਐਡੀਟ ਨੇ। ਜੇ ਤੁਸੀਂ ਦੱਸਿਆ ਜੇ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟਾਂ ਤੁਹਾਨੂੰ ਪਤਾ ਲੱਗਿਆ ਸੁਨੰਦਾ ਸ਼ਰਮਾ ਦੀ ਕੋਸ਼ਿਸ਼ ਕੋਈ ਜਾਂ ਵੀ ਵਾਰਤੋਂ ਤੁਹਾਡੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਡੇ ਮੰਚ ਤੇ ਆਣ ਜਿਹੜੇ ਕੀੜੇ ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਹੈ ਸੁਨੰਦਾ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ। ਅਸੀਂ ਇਹੀ ਗੱਲਾਂ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਆਦਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ ਤਾਂ ਅਸੀਂ ਆਪਣੇ ਫੱਗ ਨੂੰ ਸਮਝ ਲੈਣੇ ਥੋੜਾ ਜਿਆਦਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ ਅਸੀਂ ਆਰਟਿਸਟ ਇਹੋ ਜੀ ਮਨੋਦਸ਼ਾ 'ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਦੇ ਸ਼ੱਕ ਆਉਣ ਲੱਗ ਜਾਂਦਾ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸ਼ੱਕ ਇੱਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਤੁਹਾਡੇ ਬਹੁਤ ਤਰੀਕੇ ਨਾਲ ਡਰਾਇਆ ਤੋਂ ਮਕਾਇਆ ਜਾਂਦਾ ਮੈਂ ਜਦੋਂ ਕਿਤੇ ਆਪਣੀ ਗੱਡੀ ਪਾਰਕ ਕਰਦਾ ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ ਮੇਰੇ ਅੰਦਰ ਡਰ ਹੁੰਦਾ ਮੈਨੂੰ ਜਦੋਂ ਮੈਂ ਗੱਡੀ 'ਚ ਬੈਠਦਾ ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲ ਨਾ ਆਵੇ ਬਈ ਫਿਰ ਜਿਹਦੇ ਵੱਲੋਂ ਕਾਕਾ ਜੀ ਤੁਸੀਂ ਬਹੁਤ ਸੀਰੀਅਸ ਅਲੀਗੇਸ਼ਨ ਲਾ ਰਹੇ ਹੋ ਜਿਸ ਜੱਟ ਸਾਹਿਬ ਤੋਂ ਤਾਂ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਕਿ ਗੱਡੀ 'ਚ ਕੋਈ ਸਮਾਨ ਹੈ ਕੋਈ ਰਕਾਲਤ ਆ ਜਾਊਗਾ ਦੇਖੋ ਵੀਰੇ ਨੇ ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ ਸਾਨੂੰ ਇੰਨੇ ਪਿਆਰ ਨਾਲ ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ ਸਾਨੂੰ ਆਫਰ ਦਿੱਤਾ ਜਾਂਦਾ ਹੈ ਕਿ ਤੁਸੀਂ ਸਾਡੇ ਨਾਲ ਕੰਮ ਕਰੋ ਅਸੀਂ ਪੁੱਛਦਾ ਤੁਹਾਡੇ ਨਾਲ ਕੰਮ ਕਿਉਂ ਕਰੀਏ ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ ਕੋਈ ਕੋਲਾਬੋਰੇਸ਼ਨ ਕਰਨੀ ਹੈ ਕੋਈ ਵੀ ਸਾਡੇ ਨਾਲ 100 ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ ਜਿਨ੍ਹਾਂ ਵਿੱਚੋਂ ਇੱਕ ਦਾ ਹੀ ਨਿਭਾਇਆ ਜਾਂਦਾ ਹੈ ਬਈ ਇਹਦੇ ਵਿੱਚ ਇੱਕ ਚੀਜ਼ ਹੋ ਰਿਹਾ ਥੋੜਾ ਜਿਹਾ ਮੈਂ ਡੈਪਥ ਵਿੱਚ ਜਾਣਾ ਚਾਹੁੰਦਾ ਸੌਰੀ ਵੀਰੇ ਮੈਂ ਮੈਂ ਮੇਰੀ ਯਾਦਾਸ਼ ਥੋੜੀ ਕਮਜ਼ੋਰ ਆ ਭੁੱਲ ਜਾਊਗਾ ਰੌਲਾ ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜੀ ਮੇਰੇ ਕੋਲ ਇਸ ਰੀਜਨਲ ਡਿਸਟ੍ਰਿਬਿਊਟਰ ਆ ਪ੍ਰੋਡਿਊਸਰ ਨਹੀਂ ਦਾ ਮੇਰਾ ਹਨਾ ਤੇ ਜਦੋਂ ਅਸੀਂ ਹਿਸਾਬ ਮੰਗਦੇ ਆ ਉਦੋਂ ਰੋਲਾ ਪੈਣਾ ਸ਼ੁਰੂ ਹੁੰਦਾ ਹੈ ਕਿ ਪਹਿਲਾਂ ਤਾਂ 4-5 ਮਹੀਨੇ 6 ਮਹੀਨੇ ਹਿਸਾਬ ਲਟਕਾਇਆ ਜਾਂਦਾ ਹੈ ਜਿਸ ਅਸੀਂ ਹਿਸਾਬ 'ਚ ਠੱਗੀ ਫੜਦੇ ਨੇ ਚੋਰੀ ਫੜਦੇ ਆ ਕਿਤੇ ਕੋਈ ਸਾਨੂੰ ਕੋ ਮਾਇਆ ਜਾਂਦਾ ਦੱਸਿਆ ਜਾਂਦਾ ਕਿ ਇਹੀ ਅਸਲੀ ਹੈ ਉਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ ਕਿਉਂਕਿ ਸ਼ੱਕ ਹੋ ਗਿਆ ਹੁੰਦਾ ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਆ ਜਾਂਚ ਪੜਤਾਲ ਕਰਦੇ ਆ ਤੇ ਉਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ ਜਦੋਂ ਮੂੰਹ ਤੇ ਮਿਲਾਂਗੇ ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ ਬਾਈ ਜੀ ਕਰ ਲਾਂਗੇ ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹੱਕ ਹੈ ਸਾਡਾ ਹੱਕ ਸਾਨੂੰ ਦੇਆ ਜਾਵੇ ਫਿਰ ਇਹ ਰਿਪਲਾਈ ਨਹੀਂ ਕਰਦੇ ਬਾਈ ਜੀ ਤੁਹਾਡਾ ਮੈਜਰ ਮੈਜਰ ਨਹੀਂ ਮਿਲਣ ਵਾਲਾ ਕਾਤਾ ਹੁੰਦਾ ਅਨਜ ਕਿਸੇ ਟੱਲੇ ਵਾਲ ਨਾਲ ਤੇ ਤੁਹਾਡੀ ਆਪ ਮੁਲਾਕਾਤ ਹੁੰਦੀ ਹੈ ਪਿੱਕੀ ਟੱਲੇ ਵਾਲ ਨਾਲ ਜਾਂ ਪ੍ਰਦੀਪ ਸ਼ਰਮਾ ਜਿਹੜਾ ਉਹਨਾਂ ਦਾ ਮੈਨੇਜਰ ਉਹਨਾਂ ਨਾਲ ਮੁਲਾਕਾਤ ਦੇਖੋ ਮੇਰੀ ਮੁਲਾਕਾਤ ਮੇਰੀਆਂ ਮੁਲਾਕਾਤਾਂ ਖੁਦ ਦੀਆਂ ਬਾਤ ਘਟ ਹੋਈਆਂ ਨੇ ਮੇਰੀਆਂ ਮੁਲਾਕਾਤਾਂ ਹੋਈਆਂ ਨੇ ਮੇਨਲੀ ਗੁਰਕੰਨਤ ਢੀਵਾਲਨ ਜਾਂ ਫਿਰ ਉਹਨਾਂ ਦਾ ਜਿਹੜਾ EMPLOYE ਇੱਕ ਅਨੋਦਿ ਸ਼ਰਮਾ ਜੀ। ਕਾਕਾ ਜੀ ਜਦੋਂ ਦੀ ਪੁਲਿਸ ਕੰਪਲੇਂਟ ਕੀਤੀ ਹੈ ਪੁਲਿਸ ਨੇ ਸਹਿਯੋਗ ਦੇ ਰਹੀ ਹੈ ਤੁਹਾਨੂੰ ਜਾਂ ਫਿਰ ਉਹਦੇ ਵਿੱਚ ਵੀ ਜਿਹੜੇ ਲੋਣੇ ਪੈ ਰਹੇ। ਪੁਲਿਸ ਵੱਲੋਂ ਸਾਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਹੈ। ਸਾਨੂੰ ਕਿਹਾ ਜਾ ਰਿਹਾ ਕਿ ਪਰ ਸਾਨੂੰ ਉਧਰੋਂ ਇੰਨਾ ਦਬਾਅ ਤੇ ਇੰਨਾ ਡਰ ਬੈਠਿਆ ਸਾਡੇ 'ਚ ਕਿ ਸਾਨੂੰ ਕਿਹਾ ਹੀ ਏਨੀ ਵਾਰ ਗਿਆ ਕਿ ਸਿਸਟਮ ਸਾਡਾ ਹੀ ਹੈ ਤੁਸੀਂ ਕਰ ਕੀ ਲਓਗੇ। ਤਾਂ ਸਾਨੂੰ ਇਹ ਲੱਗਦਾ ਕਿ ਤੇ ਸਾਡਾ ਕੰਮ ਇਗਨੋਰ ਨਾ ਹੋ ਜਾਵੇ। ਪਰ ਉਮੀਦ ਆ ਸਾਨੂੰ ਕਿ ਜਿਵੇਂ ਸਾਡੀ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਜਾਂ ਫਿਰ ਐਸਐਚਪੀ ਸਾਹਿਬ ਨਾਲ ਜੋ ਵੀ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਡਰੋ ਨਾ ਘਬਰਾਓ ਨਾ ਅਸੀਂ ਤੁਹਾਡੇ ਕੇਸ ਦੀ ਜਾਂਚ ਪੜਤਾਲ ਕਰਾਂਗੇ ਬਈ ਇੱਕ ਚੀਜ਼ ਹੋ ਰਿਹਾ ਤੁਹਾਡਾ ਜਨਾ ਜਿੱਦਾਂ ਥੋੜੇ ਹੁਣ ਗਾਣੇ ਦੱਸਦੇ ਦੱਸ ਗਾਣੇ ਦਾ ਕੋਟਾ-ਮੋਟਾ ਬਜਟ ਆਲੋ 6-7 ਕਰੋੜ ਤਾਂ ਉਹਦਾ ਜਿਹੜਾ ਹਿਸਾਬ ਜਦੋਂ ਐਰਥਨ ਦੇਖਿਆ ਜਾਂਦਾ ਤਾਂ ਸਿਰਫ 2 ਕਰੋੜ ਦਾ ਕੰਮ ਹੁੰਦਾ ਬਾਕੀ ਜਿਹੜੇ 3-4 ਕਰੋੜ ਹੁੰਦੇ ਨੇ ਕਿਉਂਕਿ ਜਿੱਥੋਂ ਤੱਕ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਮੈਟਰ ਨੂੰ ਕਿਤੇ ਇਹ ਵੀ ਚੀਜ਼ ਖੁੱਦੀ ਹੈ ਕਿ ਜਿਵੇਂ 7 ਕਰੋ ਮੈਂ ਸਮਝ ਨਹੀਂ ਤਾ ਥੋੜਾ ਜਿਹਾ ਹੋ ਜਾਓ ਕਿਉਂਕਿ ਜਿੱਦਾਂ ਹੁਣ ਤੁਹਾਡੇ ਗਾਣੇ ਆ ਉਸ ਕੋਲ 10 ਗਾਣੇ ਦਾ ਪਰ ਜਿਹੜਾ 7 ਕਰੋੜ ਜਿਵੇਂ ਤੁਹਾਡੇ ਗਾਣੇ ਦੀ ਸ਼ੂਟ ਹੋਇਆ ਹੈ ਬੇਬੀ ਸ਼ਰ ਕਿੰਨਾ ਹੋਵੇ 2 ਹੋਵੇ ਤੇਰੇ ਕਰੋੜ 2 ਕਰੋੜ ਹੋਵੇ ਹਾਂਜੀ ਹਾਂਜੀ ਉਹਦੇ ਵਿੱਚੋਂ ਜਿਵੇਂ ਪੈਸੇ ਕੱਟ ਲਾਏ ਗਾਣਿਆਂ ਤੇ ਹਾਂਜੀ ਉਹਨੂੰ 10 ਤੱਕ ਵੀ ਇੰਨੇ ਗਾਣੇ ਦੇ ਵੱਧ ਪੈਸੇ ਲੱਗੇ ਆ ਉਹ ਉਹ ਪਤਾ ਕੀ ਦੇ ਕੇਸ ਤੇ ਵੀਰੇ ਮੈਂ ਸਾਈਨਡ ਆਰਟਿਸਟ ਨਹੀਂ ਹਾਂਗਾ ਮੇਰੇ ਤੇ ਉਹ ਖਰਚਾ ਨਹੀਂ ਕਰ ਰਹੇ ਮੇਰੇ ਕੇਸ ਦੇ ਵਿੱਚ ਮੈਂ ਖੁਦ ਕੰਪਨੀਆ ਖੁਦ ਲੇਬਲ ਹਾਂ ਮੇਰੀ ਲੜਾਈ ਪ੍ਰੋਡਿਊਸਰ ਵਰਸਸ ਆਰਟਿਸਟ ਦੀ ਨਹੀਂ ਹੈ ਮੇਰੀ ਲੜਾਈ ਮੈਂ ਲੇਬਲ ਵਰਸਸ ਡਿਜੀਟਲ ਡਿਸਟ੍ਰੀਬਿਊਟਰ ਹੈ ਮੇਰੇ ਇਹੋ ਸਰਵਿਸ ਪ੍ਰੋਵਾਈਡਰ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਦੋਂ ਇਹ ਪ੍ਰੋਡਿਊਸਰ ਕਿਸੇ ਆਰਟਿਸਟ ਨੂੰ ਸਾਈਨ ਕਰਦੇ ਨੇ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਸੁਨਿਸ਼ਚਿਤ ਕਰਦੇ ਨੇ ਕਿ ਇਹਦੇ ਸਰਕਲ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਇਹਨਾਂ ਨੂੰ ਅਵੇਅਰ ਕਰ ਦਵੇ ਜਿਹੜਾ ਇਹਨਾਂ ਨੂੰ ਨੌਲੇਜ ਦੇ ਦੇਵੇ ਜਿਹੜਾ ਇਹਨਾਂ ਨੂੰ ਇਹਨਾਂ ਦੀ ਅਸਲ ਕਮਾਈ ਦਿਖਾ ਦੇਵੇ ਤੇ ਉਹਨਾਂ ਨੂੰ ਸਿਰਫ ਹਮੇਸ਼ਾ ਇਹੀ ਦੱਸਿਆ ਜਾਂਦਾ ਕਿ ਤੇਰੇ ਗਾਣੇ ਨਹੀਂ ਚੱਲ ਰਹੇ ਤੇਰਾ ਇਹ ਨਹੀਂ ਚੱਲ ਰਿਹਾ ਤੇਰੀ ਕਮਾਈ ਨਹੀਂ ਹੋ ਰਹੀ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹੈ ਹਾਲਾਂਕਿ ਪ੍ਰੋਮੋਸ਼ਨ ਇਸ ਤਰ੍ਹਾਂ ਕਰੀ ਜਾਂਦੀ ਹੈ ਫੋਰ ਐਗਜ਼ਾਮਪਲ ਜਿਵੇਂ ਡਿਜੀਟਲ ਡਿਸਟ੍ਰਿਬਿਊਟਰ ਸਾਡੇ ਇਹ ਨੇ ਇਹਨਾਂ ਦਾ ਸਾਈਨਡ ਆਰਟਿਸਟ ਸੁਨੰਦ ਸ਼ਰਮਾ ਸੁਨੰਦ ਸ਼ਰਮਾ ਨੂੰ ਇਹ ਕਿਹਾ ਜਾਂਦਾ ਕਿ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹੈ ਹਾਲਾਂਕਿ ਕਿਉਂਕਿ ਮੇਰੇ ਚੈਨਲ ਦਾ ਐਕਸੈਸ ਇਹਨਾਂ ਕੋਲ ਸੀ ਤਾਂ ਮੇਰੇ ਚੈਨਲ ਦੇ ਉੱਪਰ ਹੀ ਕਮਿਊਨਿਟੀ ਪੋਸਟ ਬਾਕੇ ਸੁਨੰਦ ਸ਼ਰਮਾ ਦੇ ਗਾਣ ਬਾਕੀ ਮੈਂ ਥੋੜੀ ਕਲੈਰਿਟੀ ਦੇ ਵਿੱਚ ਬੀਇੰਗ ਅਲੀਗਲ ਐਡਵਾਈਜ਼ਰ ਮੈਂ ਇਹ ਕਹੂੰਗਾ ਕਿ ਸਹਿਜਪਾਲ ਜੋ ਇਹਨਾਂ ਦੇ ਮੈਨੇਜਰ ਨੇ ਔਰ 파ਟਰਨਰ ਨੇ ਉਹ ਉਹ ਜ਼ਿਆਦਾ ਗੰਭੀਰਤਾ ਨਾਲ ਟੈਕਨੀਕਲਿਟੀ ਤੇ ਗੱਲ ਕਰ ਰਹੇ ਸਨ ਸਹਿਜਪਾਲ ਤੁਸੀਂ 5 ਮਿੰਟ ਚ ਦੱਸੋ ਮੈਂ ਦੁਬਾਰਾ ਇੱਕ ਵਾਰੀ ਕਲੀਅਰ ਕਰ ਦਾਂ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर 뮤직 ਨਾਲ ਜਿਸ ਦਾ ਮਾਲਕ ਪਿੰਕੀ ਢਾਲੀ ਵਾਲਾ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਤਾਲੀਆ ਤੇ ਗੁਰਕਰਨ ਤਾਲੀਆ ਦੀ ਕੰਪਨੀ ਆ ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਪ੍ਰੋਡਿਊਸਰ ਨਹੀਂ ਹੈਗੇ ਸਾਡਾ 3 ਸਾਲ ਦਾ ਕੰਟਰੈਕਟ ਸੀ ਸਪਟੰਬਰ 2021 ਤੋਂ ਸ਼ੁਰੂ ਹੋਇਆ ਸਪਟੰਬਰ 2024 ਦੇ ਵਿੱਚ ਉਹ ਖਤਮ ਹੋ ਗਿਆ ਅਸੀਂ 18 ਗਾਣੇ ਦੇਣੇ ਸੀ ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ ਕਾਕਾ ਜੀ ਰੈਕਟਰ ਦਾ ਚੈਨਲ ਖੋਲੋਗੇ ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ ਅਸੀਂ 20 ਦੇ ਚੁੱਕਿਆ ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ 2 ਸਵਾ ਸਾਲ ਹੋ ਗਿਆ ਸਵਾ ਸਾਲ ਹੋ ਗਿਆ ਉਸ ਤੋਂ ਪਰ 22% ਕਮਿਸ਼ਨ ਦੇ ਚੁੱਕੇ ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ ਐਕਸਲ ਸ਼ੀਟਾਂ ਜਿਹੜੀਆਂ ਮੰਤਰੀ ਰਿਪੋਰਟਾਂ ਆਉਂਦੀਆਂ ਨੇ ਉਹ ਐਡੀਟਡ ਨੇ ਉਹ ਮੈਂ ਤੁਹਾਨੂੰ ਕੋਈ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਹੀ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂਗਾ ਤੇ ਜਦੋਂ ਮੈਂ ਇਹਨੀਆਂ ਸ਼ੀਟਾਂ ਖੋਲੂਗਾ ਇਹ ਕਦੇ ਵੀ ਅੱਗੇ ਸਕੈਡਿਊਲ ਕੰਮ ਕਰਦੀ ਹੈ ਵਾਰਨਰ ਬ੍ਰਦਰਸ ਨਾਲ ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ ਉਹ ਸਾਨੂੰ ਕਦੇ ਵੀ ਨਹੀਂ ਦਿਖਾਈ ਜਾਣਗੀਆਂ ਪੂਰੇ 3 ਸਾਲਾਂ ਚ ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਇਸ ਚੈਨਲ ਤੋਂ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ ਕਿਉਂਕਿ ਇਹਨਾਂ ਨਾਲ ਕਈ ਕਰੋੜ ਰੁਪਏ ਵਾਰਨਰ ਬ੍ਰਦਰਸ ਦਾ ਵੀ ਦੇਣਾ ਹੈ ਤੇ ਮੈਂ ਉਹ ਲਾਰੇ 'ਚ ਮੇਰਾ ਸਵਾ ਮਹੀਨਾ ਡੇਢ ਮਹੀਨਾ ਵੇਸਟ ਹੋਇਆ ਮੈਂ ਆਪਣੇ ਬਿਹਾਫ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ ਵਾਰਨਰ ਨੂੰ ਮਿਲਿਆ ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ ਅਸੀਂ ਤੇਰੀ ਗੱਲ ਸੁਣ ਲੈਨੇ ਆ ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਿਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ ਹੋਰ ਵੀ ਬਹੁਤ ਮਸਲੇ ਆਉਂਦੇ ਨੇ ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ ਇਹ ਮਸਲਾ ਮੈਂ ਦੁਆਰੇ ਆ ਕੇ ਕਰਨ ਧਾਲੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨ ਨੇ ਮੈਨੂੰ ਰਿਪਲਾਈ ਹੀ ਦੋ ਕੀਤੇ ਨੇ ਜਿਹੜੀ ਸੁਨੰਧਾ ਸ਼ਰਮਾ ਜੀ ਦੀ ਪੋਸਟ ਹੈ ਉਹ ਪਾਈ ਜਾਂਦੀ ਹੈ 7 ਮਾਰਚ ਨੂੰ ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ ਜਦੋਂ ਵੀ ਕੰਟਰੈਕਟ ਖਤਮਾ ਹੋਣਾ ਹੈ ਤੁਸੀਂ ਮਨ ਇੱਕ ਮਹੀਨਾ ਪ੍ਰੀਅਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ ਉਹ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ ਸੰਧਾਨ ਜੀ ਦੀ ਪੋਸਟ ਆਉਂਦੀ ਹੈ 7 ਤਰੀਕ ਨੂੰ ਸਾਡਾ ਨੀਗਲ ਨੋਟਿਸ ਗਿਆ ਹੋਇਆ ਹੈ 28 ਫਰਵਰੀ ਦਾ ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ ਇਹ ਪ੍ਰਟੈਂਡ ਕੀਤਾ ਜਾਂਦਾ ਕਿ ਅਸੀਂ ਸਿਰਫ ਸਮੰਦਾ ਜੀ ਦੀ سپورਟ ਚ ਬਿਲਕੁਲ سپورਟ ਚ ਆ ਜੇ ਕਿਸੇ ਨਾਲ ਠੱਗੀ ਹੁੰਦੀ ਅਸੀਂ ਹੈਗੇ ਆ ਬਟ ਉਹ ਮੈਡ ਫਾਰ 뮤직 ਦਾ ਮਸਲਾ ਸਾਡਾ ਡਿਜੀਟਲ ਡਿਸਟ੍ਰੀਬਿਊਸ਼ਨ ਦਾ ਹੈ ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਾਈ ਡਿਜੀਟਲ ਕੰਮ ਕਰ ਰਹੇ ਨੇ ਬਟ ਉਹਨਾਂ ਦੇ ਮਨ ਚ ਡਰ ਹੁੰਦਾ ਕਿ ਸਾਡੇ ਚੈਨਲ ਨਹੀਂ ਛੁੱਟਣਗੇ ਇੱਕ ਚੈਨਲ ਹੀ ਇੱਕ ਆਰਟਿਸ ਦੀ ਪ੍ਰਾਪਰਟੀ ਹੈ ਉਹਦੀ ਰੋਜੀ ਰੋਟੀ ਹੈ ਉਹਦੀ ਪੈਨਸ਼ਨ ਹੈ ਉਹਦੀ ਪਹਿਚਾਨ ਹੈ ਵੈਲਿਊ ਸਾਰਾ ਕੁਝ ਹੈ ਜਦੋਂ ਉਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇਕ ਕਮੈਂਟ ਪਾ ਦਿੱਤੇਗੇ ਲਾਈਕ ਪਾ ਦਿੱਤੇਗੇ ਗਾਣੇ ਜਿਵੇਂ ਸੁਨੰਦਰੀ ਦੇ ਗਾਣੇ ਤੁਸੀਂ ਦੇਖੋਗੇ ਚੈੱਕ ਕਰੋਗੇ ਸਾਰੇ ਆਨ ਲਿਸਟਡ ਨੇ ਦੇਖ ਹੀ ਨਹੀਂ ਰਹੇ ਜਦੋਂ ਆਰਟਿਸਟ ਦੇ ਗਾਣੇ ਹੀ ਨਹੀਂ ਚੱਲ ਰਹੇ ਉਹਨੂੰ ਬੁਲਾਊਗਾ ਕੌਣ ਸ਼ੋਅਾਂ ਤੇ ਜਾਂ ਉਹਦੀ ਤਾਂ ਰੋਜ਼ੀ-ਰੋਟੀ ਖਤਮ ਹੋਊਗੀ ਇਹ ਵੀ ਡਰ ਹੁੰਦਾ ਸਾਨੂੰ ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਕਾਕਾ ਜੀ ਰੈਕੋਰਡ ਤੇ ਦੇਖੋਗੇ ਜਦੋਂ ਦਾ ਕਾਕਾ ਵੀਰੇ ਦਾ ਇਹ ਸਫ਼ਰ ਸ਼ੁਰੂ ਹੁੰਦਾ ਇਸ ਲਾਈਨ ਦੇ ਵਿੱਚ ਰੈਗੂਲਰ ਗਾਣੇ ਆਏ ਨੇ ਸਾਰੇ ਗਾਣੇ ਚੱਲੇ ਨੇ ਪਰ ਹੁਣ ਕਾਕਾ ਜੀ ਰੈਕੋਰਡ ਤੇ ਪਿਛਲੇ 6 ਮਹੀਨਿਆਂ ਤੋਂ ਗਾਣਾ ਨਹੀਂ ਆ ਸਾਡੇ ਕੋਲ ਨਾ ਪੈਸਾ ਨਹੀਂ ਹੁੰਦਾ ਸਾਡੀ ਕਮਾਈ ਖਾ ਜਾਂਦੇ ਨੇ ਤਾਂ ਅਸੀਂ ਸ਼ੋਹਾਂ ਤੋਂ ਐਨੀ ਹੌ ਮੈਨੇਜ ਕਰਕੇ ਕੁਛ ਨਾ ਕੁਛ ਕਰਦੇ ਰਹਿੰਦੇ ਆ ਪਿੱਛੇ ਗੱਲਾਂ ਸਾਡਾ ਯਾਰ ਮਾਲ ਮਨਿੰਦਰ ਬੁੱਟਰ ਵੀਰੇ ਨਾਲ ਉਹ ਸਾਡੀ ਬਾਰਡਰ ਡੀਲ ਸੀ ਐਨੀ ਹੌ ਇੰਡਸਟਰੀ 'ਚ ਤਾਂ ਬਣੇ ਰਹਿਣਾ ਨਾ ਫੇਸਵੇਰ ਤਾਂ ਬਣਾ ਕੇ ਰੱਖਣੀ ਆ ਨਾ ਤੇ ਇੱਕ ਗਣਾ ਲੈ ਲਾਂਗੇ ਇੱਕ ਦੇ ਦਾਂਗੇ ਪਰ ਉਹ ਤੋਂ ਗਣਾ ਸੀ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ ਕਈ ਗੁਣਾ ਫਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰਗਾ ਸਾਰੀ ਚੀਜ਼ਾਂ ਕਿ ਕਿਵੇਂ-ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜੀ ਜਿਵੇਂ ਸ਼੍ਰੀ ਬਲਾਰਾਡ ਦਾ ਜ਼ਿਕਰ ਕਰਕੇ ਜਮਾਨ ਨੇ ਕੀਤਾ ਜਾਂ ਹੋਰ ਕਿੰਨੇ ਕਾਟ ਬਹੁਤ سارے ਆਰਟਿਸਟ ਨੇ ਵੀਰੇ ਬਹੁਤ سارے ਆਰਟਿਸਟ ਨੇ ਜੀ ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ ਰੀਜ਼ਨ ਬੀਇੰਗ ਕਿ ਸ਼ੁਰੂ ਚ ਜਦੋਂ ਆਪਾਂ ਤੇ ਰਿਲੇਸ਼ਨ ਹੁੰਦਾ ਉਦੋਂ ਮਿੱਠੇ ਪੈਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਦੀ ਪ੍ਰਾਪਰਟੀ ਦੇ ਬੰਦ ਨੇ ਵਿੱਚ ਅਬਦੀ ਪਾਰਟਨਰਸ਼ਿਪ ਹ ਉਹ ਇੱਕ ਸਲਾਹ ਦੇ ਰਿਹਾ ਕਿ ਨਵੇਂ ਕਲਾਕਾਰ ਕਾਲੇ ਬਹੁਤ ਹੈ ਇਹਨਾਂ ਨੂੰ ਡਰਾਇੰਗ ਰੂਮ ਕਰਕੇ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ ਪੁਲਿਸ ਕੋਲ ਕੋਟ ਤੱਕ ਨਹੀਂ ਜਾਣਾ ਚਾਹੀਦਾ ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋ ਇਸ ਸੰਘਰਸ਼ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਆ ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ ਬਟ ਜਿਵੇਂ ਤੁਹਾਨੂੰ ਦੱਸੇ ਕਿ ਸਤੰਬਰ 2024 ਦਾ ਟ੍ਰੈਕ ਕੰਟਰੈਕਟ ਖਤਮ ਹੋਇਆ ਹੋਇਆ 6 ਮਹੀਨੇ ਤੋਂ ਗਾਣਾ ਨਹੀਂ ਕਰ 파ਰੇ ਕੀ ਤੁਹਾਨੂੰ ਲੱਗਦਾ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕੇ ਆ ਪਿੰਕੀ ਭਾਜੀ ਨੂੰ ਸਕਿਨ ਸਰਸ ਉਹ ਬਿਮਾਰੀ ਹੈ ਅਸੀਂ ਇਮੋਸ਼ਨਲ ਹੋਏ ਡਾਕਟਰ ਵੀ ਦੱਸਿਆ ਮੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ ਬੇਟਾ ਕਰਦੇ ਆ ਕਰਨ ਕੈਨੇਡਾ ਗਿਆ ਹੈ ਕਰਨ ਆ ਗਿਆ ਅੰਕਲ ਯੂਰਪ ਚੱਲ ਜਾਂਦੇ ਨੇ ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ ਹੈ ਤੇ ਤੁਸੀਂ ਮੇਥੋਂ ਇਥੇ ਤੋਂ ਬਾਅਦ ਵੇਖ ਲਓ ਕਿ ਮੇਰੇ ਮੈਂ ਤੁਹਾਨੂੰ ਵਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰੋਬਰਟ ਜੂਨ ਦਾ ਆਇਆ ਹੋਇਆ ਹੈ ਇਹ ਮੈਂ ਜੂਮ ਕਰ ਦੇਣਾ ਸਿਰਫ ਮੈਸੇਜ ਮੇਰੇ ਵੱਲੋਂ ਗਿਆ ਹੋਇਆ ਹੈ ਕੋਈ ਰਵੱਟ ਨਹੀਂ ਮੇਲ ਦਾ ਕੋਈ ਰਿਪਲਾਈ ਨਹੀਂ ਜਿਹੜਾ ਨੋਟਿਸ ਦਾ ਰਿਪਲਾਈ ਨਹੀਂ ਜਿਹੜਾ ਜਿਹੜਾ ਨੋਟਿਸ ਦਾ ਰਿਪਲਾਈ ਨਹੀਂ ਕੋਈ ਜਦੋਂ ਵੀਰੇ ਨੇ ਨਾਮ ਲਿਆ ਅਨੁਜ ਜੀ ਦਾ ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ ਰਸੀਵਡ ਯੂਰ 올 ਲੀਗਲ ਨੋਟਿਸਿਸ ਹੂੰ ਇਹ ਵੀ ਉਹ ਤੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿਸਮਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ ਮਤਲਬ ਉਹ ਇੰਨਾ ਕਮਜ਼ੋਰ ਸਮਝਦੇ ਆ ਕਿ ਟਿਚਰਾ ਕਰ ਰਹੇ ਆ ਉਹਦਾ ਵੀਰੇ ਜਿਵੇਂ ਦੱਸਿਆ ਕਿ ਮੈਂ ਇੱਕ ਪ੍ਰਾਪਰਟੀ ਸਾਡੀ ਉਹਨਾਂ ਕੋਲ ਹੈ ਸਾਡੀ ਪਿਛਲੇ 4 ਸਾਲਾਂ ਦੀ ਮਿਹਨਤ ਉਹਨਾਂ ਕੋਲ ਹੈ। ਬਈ ਉਹ ਤਾਂ ਕਹਿੰਦੇ ਕਿ ਪੂਰੇ ਇੰਡਸਟਰੀ ਰੋਟੀ ਅਸੀਂ ਪਾਈ ਹੈ ਕਹਿੰਦੇ ਕਿ ਬੱਚਾਂ ਰੋਟੀ ਪਾਈ ਦਾ ਸਾਨੂੰ ਕਮਾਇਦਾ ਵੀ ਦੇਖੋ ਰੋਟੀ ਪਾਉਣੀ ਹੁੰਦੀ ਹੈ ਜੀ ਪਰਮਾਤਮਾ ਆਰਟਿਸਟ ਦੇ ਵਿੱਚ ਕਲਾ ਹੁੰਦੀ ਹੈ ਜਰੀਏ ਬਣਦੇ ਨੇ ਸਾਰੀਆਂ ਚੀਜ਼ਾਂ ਦੇ ਅੱਗੇ ਦੇ ਅੱਗੇ ਸਾਰੇ ਸਰਵਿਸ ਪ੍ਰੋਵਾਈਡਰ ਨੇ ਜੇ ਕੋਈ ਕਿਸੇ ਨੂੰ ਰੋਟੀ ਪਾਉਂਦਾ ਤਾਂ ਉਹਨਾਂ ਨੇ ਕੀ ਕੁਸ਼ੀ ਜਿਵੇਂ ਸੁਨੰਦਾ ਜੀ ਨੇ ਇਲਜ਼ਾਮ ਲਾਇਆ ਨੇ ਉਹਨਾਂ ਨੇ ਸੁਨੰਦਾ ਜੀ ਤੋਂ ਕੀ ਕੁਸ਼ੀ ਕਮਾ ਲਿਆ 215 ਕਰੋੜ ਦਾ ਇਲਜ਼ਾਮ ਲੱਗਿਆ ਉਹ ਵੀ ਬਣ ਕੇ ਗਈ ਥਾਲੀ ਵਾਲੇ ਰੋਟੀ ਪਾਈ ਹੈ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਮੇਰੇ ਦੇਖੋ 2020 21 ਦੌਰਾਨ ਜਦੋਂ ਮੈਂ ਬਿਲਕੁਲ ਇੰਡੀਪੈਂਡੈਂਟ ਸੀ ਮੈਂ ਕਿਸੇ ਨਾਲ ਕੰਮ ਨਹੀਂ ਸੀ ਕਰ ਰਿਹਾ ਮੈਂ ਉਦੋਂ ਆਪਣੀ ਕਲਾ ਪ੍ਰੂਵ ਕਰ ਚੁੱਕਿਆ ਆਪਣੀ ਲਿਖਤ ਪ੍ਰੂਵ ਕਰ ਚੁੱਕਿਆ ਉਦੋਂ ਮੇਰੇ ਗਾਣੇ ਚੱਲੇ ਨੇ ਵਧੀਆ ਉਦੋਂ ਪਿੰਕੀ ਢਾਲੀਵਾਲ ਜੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ ਨਾ ਗੁਰਕਰਨ ਢਾਲੀਵਾਲ ਨਾਲ ਨਾ ਸਟਾਈਕ ਡਿਜੀਟਲ ਨਾਲ ਇਹਨਾਂ ਦਾ ਜਦੋਂ ਦਾ ਮੇਰੀ ਜ਼ਿੰਦਗੀ 'ਚ ਇਹ ਆਏ ਨੇ ਉਦੋਂ ਦਾ ਮੇਰਾ ਕੰਮ ਖਰਾਬ ਹੋਇਆ ਫਾਈਨੈਂਸ਼ੀਅਲ ਲਾਸ ਹੋਏ ਨੇ ਮੈਨੂੰ ਇਮੋਸ਼ਨਲ ਲਾਸ ਹੋਇਆ ਹੈ ਬਹੁਤ ਤਰ੍ਹਾਂ ਦੇ ਨੁਕਸਾਨ ਹੋਏ ਨੇ ਤੇ ਮੈਂ ਇਹਨਾਂ ਨੂੰ ਸਰਿਆਮੇ ਗੱਲ ਕਹਿ ਚੁੱਕਿਆ ਇਹਨਾਂ ਨਾਲ ਮਿਲ ਕੇ ਜਦੋਂ ਅਸੀਂ ਨੂੰ ਲਾਸਟ ਟਾਈਮ ਹੁਣ ਤੋਂ 7-8 ਮਹੀਨੇ ਪਤਾ ਨਹੀਂ ਸ਼ਾਇਦ ਸਾਲ ਹੀ ਹੋ ਗਿਆ ਕਿ ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਕਿ ਤੂੰ ਚਾਹੁੰਦਾ ਕੀ ਹੈ ਮੈਂ ਕਿਹਾ ਵੀ ਮੈਨੂੰ ਥੋੜੇ ਤੋਂ ਆਜ਼ਾਦੀ ਚਾਹੀਦੀ ਹੈ ਮੈਂ ਤੁਹਾਡੇ ਨਾਲ ਨਹੀਂ ਕੰਮ ਕਰਨਾ ਚਾਹੁੰਦਾ ਉਸ ਤੋਂ ਬਾਅਦ ਉਹਨਾਂ ਦੇ ਸਾਨੂੰ ਜਵਾਬ ਉਹਨੇ ਬੰਦ ਹੋ ਚੁੱਕੇ ਨੇ ਅਸੀਂ ਲੀਗਲ ਨੋਟਿਸ ਵੀ ਪਾ ਚੁੱਕੇ ਹਾਂ ਲੀਗਲ ਨੋਟਿਸ ਦੇ ਵਿੱਚ ਸਾਨੂੰ ਇਹ ਵੀ ਅਸੀਂ ਇਹ ਵੀ ਲਿਖਿਆ ਸੀ ਕਿ 7 ਦਿਨ ਦੇ ਵਿੱਚ ਸਾਨੂੰ ਰਿਪਲਾਈ ਕਰੋ ਨਹੀਂ ਫਿਰ ਅਸੀਂ ਕੋਰਟ ਦੇ ਵਿੱਚ ਜਾਣ ਲਈ ਮਜਬੂਰ ਹੋਵਾਂਗੇ। ਕਾਕਾ ਜਿਵੇਂ ਸਹਿਜਪਾਲ ਹੋਰਾਂ ਨੇ ਕਿਹਾ ਕਿ ਉਹਨਾਂ ਦੇ ਮੈਸੇਜ ਹੈ ਤਾਂ ਮਿਨਿਮਮ ਰਿਪਲਾਈ ਹੁੰਦਾ ਹੈ ਜਾਂ ਬਹੁਤ ਵਾਰ ਕੋਸ਼ਿਸ਼ ਕੀਤੀ ਮਿਲਣ ਦੀ ਨਹੀਂ ਮਿਲ ਸਕੇ। ਤੁਸੀਂ ਪਹਿਲਾਂ ਇਹ ਕਿਹਾ ਕਿ ਤੁਹਾਨੂੰ ਧੰਕਾਉਣ ਦੀ ਕੋਸ਼ਿਸ਼ ਕੀਤੀ ਡਰਾਉਣ ਦੀ ਕੋਸ਼ਿਸ਼ ਕੀਤੀ ਵੀ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਆ ਬਹੁਤ ਤਰ੍ਹਾਂ ਦੇ ਤੇ ਇਹ ਜਿਹੜੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਸੀ ਇਸ ਤਰ੍ਹਾਂ ਤੁਹਾਨੂੰ ਥੈਟਨ ਕਰੰਦੇ ਨੇ। ਇਹ ਦੇਖੋ ਮੈਂ ਹੈਗਾ 4 ਸਾਲ ਪੁਰਾਣਾ ਇੰਡਸਟਰੀ ਦੇ ਵਿੱਚ ਤੇ ਇਹਨਾਂ ਨਾਲ ਜੁੜਿਆ 3 ਸਾਲ ਪਹਿਲਾਂ ਇਹਨਾਂ ਇਹ ਜਿਹੜੀ ਗੱਲ ਕਹਿੰਦੇ ਨੇ ਕਿ ਤੇਰੇ ਵਰਗੇ 100 ਆਰਟਿਸਟ ਦੇਖੇ ਨੇ ਇਹਨ ਇਹਨਾਂ ਨੇ 100 ਆਰਟਿਸਟ ਦੇਖੇ ਨੇ 100 ਆਰਟਿਸਟਾਂ ਦਾ ਇਹਨਾਂ ਨੂੰ ਨੇਚਰ ਪਤਾ ਹੈ ਕਿ ਆਰਟਿਸਟ ਕਿਹੋ ਜਿਹੇ ਹੁੰਦੇ ਨੇ ਤੇ ਇਹਨਾਂ ਨੂੰ ਇਹ ਵੀ ਪਤਾ ਕਿ ਇਹਨਾਂ ਨੂੰ ਗੱਲ ਕਿਵੇਂ ਕਰਨੀ ਆ ਜਦੋਂ ਇਹ ਲਿਖਤ 'ਚ ਸਾਡੇ ਨਾਲ ਕੋਈ ਵੀ ਗੱਲ ਕਰਦੇ ਨੇ ਮੇਲ 'ਚ ਗੱਲ ਕਰਨਗੇ ਜਾਂ ਚੈਟ 'ਚ ਗੱਲ ਕਰਨਗੇ ਤਾਂ ਇਹ ਬਿਲਕੁਲ ਲੀਗਲ ਤਰੀਕੇ ਨਾਲ ਚੱਲਦੇ ਨੇ ਬਹੁਤ ਸਹੀ ਤਰੀਕੇ ਨਾਲ ਚੱਲਦੇ ਨੇ ਹਾਲਾਂਕਿ ਕਿਉਂਕਿ ਅਸੀਂ ਇਮੋਸ਼ਨਲ ਹੁੰਦੇ ਆ ਹੋ ਸਕਦਾ ਸਾਡੇ ਵੱਲੋਂ ਕੋਈ ਅਸੀਂ ਕੱਚੇ ਰਹਿ ਜਾਂਦੇ ਆਂ ਕਈ ਵਾਰੀ ਪਰ ਜਦੋਂ ਇਹ ਵਰਬਲ ਭਾਸ਼ਾ ਦਾ ਯੂਜ਼ ਕਰ ਲੈਂਦੇ ਤਾਂ ਉਦੋਂ ਇਹ ਬਹੁਤ ਅੱਗੇ ਵੱਧ ਜਾਂਦੇ ਨੇ ਕਿ ਸਾਨੂੰ ਇੱਥੇ ਦੱਸ ਦਿਆਂ ਥੋੜਾ ਜਿਹਾ ਤੇ ਹੁਣ ਵੀ ਜਦੋਂ ਮੈਂ ਕੋਈ ਸਟੋਰੀ ਪਾਉਣਾ ਕਿ ਸਾਨੂੰ ਠੱਗਿਆ ਜਾ ਰਿਹਾ ਜਾਂ ਇਹ ਕਰਿਆ ਜਾ ਰਿਹਾ ਤਾਂ ਸਾਨੂੰ ਬਹੁਤ ਚੈਨਲਾਂ ਦੇ ਥਰੂ ਮੈਨੂੰ ਵੀਰੇ ਨੂੰ ਸਾਡੇ ਲੀਗਲ ਟੀਮ ਨੂੰ ਵੀ ਇਹ ਕਿਹਾ ਜਾ ਰਿਹਾ ਕਿ ਕਾਕੇ ਨੂੰ ਰੋਕ ਲੋ ਨਹੀਂ ਤਾਂ ਖਮਿਆਦੇ ਭੂਤ ਲੋਗੇ ਤੇ ਸੈਤਲ ਜੀ ਨੇ ਕਿਹਾ ਕਿ ਕਾਨੂੰਨੀ ਨੋਟਿਸ ਭੇਜਿਆ ਉਸ ਤੋਂ ਅਗਲਾ ਪ੍ਰੋਫੈਸ਼ਨਲ ਕੋਡ ਦੇ ਅਸਤੇ ਕੇਸ ਕਰਦਾ ਬਿਲਕੁਲ ਜੀ ਉਧਰੋਂ ਨਹੀਂ ਬੰਦ ਰਹੇ ਤੁਸੀਂ ਸਾਨੂੰ ਅੱਗੇ ਲੈ ਲੈਣਾ ਹੈ ਮੈਨੂੰ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਇਹਨਾਂ ਨੂੰ ਇਹਨਾਂ ਨੂੰ ਮੈਨੂੰ ਲੱਗਦਾ ਹੈ ਇਸ ਤੋਂ ਬਾਅਦ ਅਸੀਂ ਸਮਾਪਤੀ ਵੱਲ ਬਦਾਂਗੇ ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ ਲੀਗਲ ਨੋਟਿਸ ਭੇਜ ਕੇ ਇਹ ਕਿਹਾ ਗਿਆ ਵੀ ਤੁਸੀਂ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਐ ਤੁਸੀਂ ਪਲੀਜ਼ ਗੱਲਬਾਤ ਲਈ ਆਓ ਅਦਰਵਾਈਜ਼ ਫਿਰ ਸਾਡੇ ਕੋਲ ਪੁਲਿਸ ਕੋਲ ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ ਔਰ ਜਦੋਂ ਲੀਗਲ ਨੋਟਿਸ ਚਿੱਠੀਆਂ ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਤਾਂ ਉਸ ਤੋਂ ਬਾਅਦ 11 ਤਰੀਕ ਨੂੰ ਐਸਐਸਪੀ ਮੁਹਾਲੀ ਨੂੰ ਜਿਹੜੀ ਦਰਖਾਸਤ ਦਿੱਤੀ ਗਈ ਹੈ ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ ਉਹਦੇ 'ਚ ਵੀ ਦਰਖਾਸਤ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਇਹਨਾਂ ਦੀ ਟੀਮ ਦੇ ਕੋਲ ਮੌਜੂਦ ਨੇ ਜਿਹਦੇ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਉਹਨਾਂ ਨੇ ਹਰ ਲਾਭ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ ਕੋਈ ਵੀ ਆਰਟਿਸਟ ਸਾਡੇ ਨਾਲ ਅਗੇ ਗੱਲਬਾਤ ਕਰ ਸਕਦਾ ਹੈ ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੁੰਦਾ ਸਰ ਮੇਰੀ ਗੱਲ ਸੁਣੋ ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉੱਥੇ ਚਿੱਠੀਆਂ ਤੁਹਾਨੂੰ ਕੀ ਲੱਗਦਾ ਪਹਿਣੇ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ ਹੂੰ ਤੇ ਜਿਹੜਾ ਜਿਹੜਾ ਰਵਈਆ ਵੀਡੀਓ 'ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਹਾਂ ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਰੌਲਾ ਪਾਏਗਾ ਹੂੰ ਸਬਲਜੀਤ ਕੰਪਲੇਂਟ ਕੀ ਦਿੱਤੀ ਐ ਐਸਐਸਪੀ ਵਾਲੀ ਨੂੰ ਹਾਂਜੀ ਕੰਪਲੇਂਟ ਦੀ ਕਾ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਐ ਕਾਪੀ ਕੰਪਲੇਂਟ ਇਹ ਐ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਐ ਉਹਦੀ ਉਹਦੀ ਕੰਪਲੇਂਟ ਐ ਜਿਹੜੇ ਜਿਹੜੀ ਐਕਸਟਰਸ਼ਨ ਕੀਤੀ ਜਾ ਰਹੀ ਐ ਕਿ ਜੇ ਚੈਨਲ ਛਡਾਣਾ ਦਾ ਪੈਸੇ ਮੰਗੋ ਉਹਦੇ ਰਿਗਾਰਡਿੰਗ ਐ ਠੀਕ ਐ ਜ ਉਦੇ ਰਿਗਾਰਡਿੰਗ ਹੈ ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ ਹੁਣ ਅਸੀਂ ਇਸ ਇਸ ਨੂੰ ਮਨ ਲਾਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ ਸਾਨੂੰ ਲੱਗਿਆ ਵੀ ਕੋਈ ਕਨਫਿਊਜ਼ਨ ਨਾ ਹੋਵੇ ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ ਤੁਸੀਂ ਜਿਹੜੇ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ ਇੱਕ ਦੂਜਾ ਕੁਐਸਚਨ ਇਹ ਜਿੱਦਾਂ ਉਹ ਆਫਰ ਕਰ ਰਹੇ ਆ ਵੇ ਆ ਕੇ ਗੱਲਬਾਤ ਕਰੋ ਆ ਤੁਸੀਂ ਲੀਗਲ ਅਫੀਸ ਦੇ ਆ ਚੁੱਕੇ ਹੋ ਉਸ ਵੇਲੇ ਇਸ ਨਾਲ ਉਹ ਤੇ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਪਰਵੀਜ਼ ਦੇਖੋ ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ ਜਦ ਤੱਕ ਉਹਨਾਂ ਦੇ ਗ੍ਰੀਵੈਂਸ ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ ਉਹਨਾਂ ਦੀ ਉਹ ਸਾਰੇ ਐਡਰੈਸ ਹੋ ਜਾਣ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਅਜੰਡਾ ਨਹੀਂ ਨਾ ਅਜੇ ਤੱਕ ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲॉ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਣਾ ਪਿਆ ਹੋਣਾ ਠੀਕ ਹੈ ਪਰ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ ਕਿ ਬੰਦਾ ਇਸ ਤਰ੍ਹਾਂ ਦੇ ਕੰਮ ਚਾਹੇ ਕੋਈ ਪਿਆ ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰੇ ਹੋ ਚੁੱਕੇ ਤੇ ਕੋਈ ਬੰਦਾ ਐਨੇ ਸਾਲਾਂ ਚ ਆਪਣੀ 30 ਸਾਲਾਂ ਦੀ ਉਮਰ ਚ 32 ਸਾਲਾਂ ਦੀ ਉਮਰ ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ ਉਹ ਤਾਂ ਹੀ ਤੁਹਾਡੀ ਕਚਹਿਰੀ ਚ ਆ ਕੇ ਬੈਠਿਆ ਤੇ ਮੈਨੂੰ ਲੱਗਦਾ ਪਈ ਇਸ ਤੋਂ ਬਾਅਦ ਅਸੀਂ ਇਹਨੂੰ ਓਵਰ ਕਰਦੇ ਤੇ ਤੁਹਾਡੇ ਲਈ ਸਰਪੰਚ ਜੀ ਇੱਕ ਸਵਾਲ ਪੁੱਛ ਰਿਹਾ ਹੈ ਤੁਸੀਂ ਜਿਸ ਤਰੀਕੇ ਨਾਲ ਕਹਿ ਕੇ ਆਰਟਿਸਟ ਕਾਫੀ ਹੋਰ ਜ਼ਿਆਦਾ ਹੈਗੀ ਸੁਨੰਧਾ ਸ਼ਰਮਾ ਵੀ ਅਲੱਗ ਲੜਾਈ ਲੜ ਰਹੇ ਨੇ ਤੁਸੀਂ ਅਲੱਗ ਇਕ ਪ੍ਰੈਸ ਕਾਨਫਰੰਸ ਕੀਤੀ ਆ ਤੁਹਾਡੇ ਵੱਲੋਂ ਕਾਫੀ ਲੜਾਈ ਵੱਡੀ ਆ ਇਹ ਇਕੱਲੇ ਇਕੱਲੇ ਲੜਨੀ ਬਹੁਤ ਔਖੀ ਆ ਤੁਹਾਡੇ ਵੱਲੋਂ ਕੋਈ ਤਰੱਦ ਜਾਂ ਕੋਈ ਇਸ ਤਰੀਕੇ ਦੇ ਨਾਲ ਪਹਿਲ ਨਹੀਂ ਕੀਤੀ ਗਈ ਕਿ ਹੋਰ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਇੱਥੇ ਮੰਚ ਤੇ ਲਿਆਂਦਾ ਜਾਵੇ ਉਹ ਗੱਲਬਾਤ ਕਰੀ ਮੈਮ ਉਸ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੁੰਦੀ ਆ ਉਹ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਰ ਦੀ ਇੱਕ ਮਜਬੂਰੀ ਹੋ ਜਾਂਦੀ ਹੈ ਕੋਈ ਬੰਦਾ ਖੁੱਲ ਕੇ ਆ ਸਕਦਾ ਸਾਹਮਣੇ ਰਿਸਕ ਟੇਕਿੰਗ ਪੋਜੀਸ਼ਨ 'ਚ ਆ ਜਾਂਦਾ ਕੋਈ ਨਹੀਂ ਆਉਂਦਾ ਹੈਗਾ ਜਿਵੇਂ ਕਿ ਉਹ ਚੈਨਲ ਵਾਲੀ ਗੱਲ ਆ ਜਾਂਦੀ ਫਿਰ ਉਹੀ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਚੈਨਲ ਪ੍ਰਾਪਰਟੀਆਂ ਉਹਨਾਂ ਕੋਲ ਹੁੰਦੀਆਂ ਆ ਇਹ ਸਭ ਤੋਂ ਵੱਡਾ ਮਸਲਾ ਹੈ ਕਿ ਮੈਂ ਇੱਕ ਥੋੜੀ ਮਾਦੀਮ ਰਹੀ ਗੱਲ ਹੋਰ ਤੇ ਅੰਚ ਲੈ ਆਦਾ ਕਿ ਮੇਰਾ ਪਿਛਲੇ ਸਵਾ ਸਾਲ ਡੇਢ ਸਾਲ ਦਾ ਜੀਐਸਟੀ ਵੀ ਦਿੱਤਾ ਗਿਆ ਚਾਹੇ ਮੇਰੀ ਅਮਾਉਂਟ ਘਟ ਹੁੰਦੀ ਹੈ ਚਾਹੇ ਵੱਧ ਹੁੰਦੀ ਹੈ ਇੱਕ ਹੋਰ ਤਰ੍ਹਾਂ ਦਾ ਫਰਾਡ ਹੈ ਜਿਹੜੀਆਂ ਪੇਮੈਂਟ ਆ ਦੁਬਈ ਰਹੀ ਰੂਟ ਕਰ ਦਿੰਦੇ ਨੇ ਇਹ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਫਰਾਡ ਹੈ ਫਰਾਡ ਹੈ ਤਾਂ ਪੁਲਿਸ ਰਿਕੁਐਸਟ ਹੈ ਕਿ ਇਹਨੂੰ ਵੀ ਕਨਸਰਨਡ ਮਹਿਕਮਿਆਂ ਨੂੰ ਕਿ ਇਹਨਾਂ ਨੂੰ ਹੋਰ ਡੀਪਲੀ ਜਾਣਿਆ ਜਾਵੇ ਜਿਹੜਾ ਦੁਬਈ ਵਾਲਾ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਮਸਲਾ ਕਿਉਂਕਿ ਉਹ ਇੱਕ ਨੰਬਰ ਜਾਂ ਦੋ ਨੰਬਰ ਤੇ ਜਿਵੇਂ ਕਾਕਾ ਜੀ ਨੇ ਪਹਿਲਾਂ ਕਿਹਾ ਕੀ ਉਹ ਕੋਈ ਹਵਾਲਾ ਦੇ ਥਰੂ ਪੇਮੈਂਟ ਆਉਂਦੀ ਆ ਜਾਂ ਕੋਈ ਹੋਰ ਮਾਡੂਲ ਆਗਾ ਵੀਰੇ ਜਦੋਂ ਕੰਟਰੈਕਟ ਹੁੰਦਾ ਸ਼ੁਰੂ ਚ ਉਹ ਕੰਟਰੈਕਟ ਹੁੰਦਾ ਇੰਡੀਆ ਦੇ ਵਿੱਚ ਰਜਿਸਟਰਡ ਕੰਪਨੀਆਂ ਦਾ ਉਦੋਂ ਜੀਐਸਟੀ ਦਿੱਤੇ ਜਾਂਦੇ ਨੇ ਜਦੋਂ ਆਰਟਿਸਟ ਦੇ ਪੈਸੇ ਉਧਰ ਵਧਣ ਲੱਗਦੇ ਨੇ ਕਿਉਂ ਨਾ ਜੀਐਸਟੀ ਨਾ ਦੇਣਾ ਪਵੇ ਉਹਨਾਂ ਤੋਂ ਪਿੱਛੋਂ ਆ ਰਿਹਾ ਜੀਐਸਟੀ ਜਿਵੇਂ ਬਿਰਦੇਸੇ ਬੰਬੇ ਐਸਟੈਬਲਿਸ਼ਡ ਕੰਪਨੀਆਂ ਵੱਲੋਂ ਆ ਜਾਂਦੇ ਨੇ ਜੀਐਸਟੀ ਤਾਂ ਉਸ ਪੇਮੈਂਟ ਨੂੰ ਰੂਟ ਅਦਰ ਕੰਟਰੀ ਰਾਹੀਂ ਕਰਦੇ ਨੇ ਉਹ ਜੀਐਸਟੀ ਆਰਟੀ ਦਾ ਵੀ ਖਾ ਜਾਂਦੇ ਨੇ ਤੇ ਪਿੱਛੋਂ ਵੀ ਖਾ ਜਾਂਦੇ ਤੁਸੀਂ ਕੋਈ ਕੰਪਨੀ ਤੁਹਾਨੂੰ ਪ੍ਰੋਵਾਈਡ ਕੀ ਰਿਹਾ ਮੰਦੀ ਬਿਲਕੁਲ ਜੀ ਉਥੋਂ ਦੀਆਂ ਉਥੋਂ ਦੀ ਮੈਂ ਇੱਕੋ ਵਾਰ ਚ ਸਾਰੀ ਚੀਜ਼ਾਂ ਨਹੀਂ ਖਤਮ ਕਰਨਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਮੈਂ ਉਥੋਂ ਦੀਆਂ ਕੰਪਨੀਆਂ ਦੇ ਨਾਮ ਕੀ ਨੇ ਉਹਨਾਂ ਦੇ ਬੈਂਕ ਖਾਤੇ